ਮੈਡਮ, ਬਸੰਤ ਪੰਚਮੀ ਦੇ ਉੱਤੇ ਜਿਹੜਾ ਤਿਉਹਾਰ ਤੇ ਮੈਕਸਿਮਮ ਜਿਹੜੀ ਪਤੰਗਬਾਜ਼ੀ ਕੀਤੀ ਜਾਂਦੀ ਹੈ, ਤੇ ਇਹਦੇ ਲਈ ਕੀ ਜਿਹੜੇ ਚਾਈਨਾ ਡੋਰ ਦੀ ਰੋਕਥਾਮ ਲਈ ਕੀ ਜਿਹੜੇ ਪ੍ਰਬੰਧ ਕੀਤੇ ਗਏ ਆ ਜਾਂ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਮੈਂ ਸਭ ਤੋਂ ਪਹਿਲਾਂ ਤਾਂ ਹੁਸ਼ਿਆਰਪੁਰ ਦੇ ਸਾਰੇ ਹੀ ਵਸਨੀਕਾਂ ਨੂੰ ਬਸੰਤ ਪੰਚਮੀ ਦੇ ਤਿਉਹਾਰ ਦੀ ਬਹੁਤ-ਬਹੁਤ ਮੁਬਾਰਕਾਂ ਵੀ ਦਿੰਦੀ ਹਾਂ। ਤੇ ਨਾਲ ਹੀ ਮੈਂ, ਜਿਵੇਂ ਤੁਸੀਂ ਸਵਾਲ ਕੀਤਾ, ਪਤੰਗਾਂ ਬਹੁਤ ਉੱਡਦੀਆਂ, ਇਹਦੇ ਲਈ ਮੈਂ ਇੱਕ ਤਾਂ ਸਾਰਿਆਂ ਦੀ ਜਾਣਕਾਰੀ ਲਈ ਦੱਸਣਾ ਚਾਹਾਂਗੀ ਕਿ ਚਾਈਨਾ ਡੋਰ ਦੀ ਵਰਤੋਂ ਕਰਨਾ, ਚਾਈਨਾ ਡੋਰ ਨੂੰ ਵੇਚਣਾ ਜਾਂ ਚਾਈਨਾ ਡੋਰ ਨੂੰ ਸਟਾਕ ਕਰਨਾ, ਸਟੋਰ ਕਰਨਾ, ਸਾਰੇ ਹੀ ਕਾਨੂੰਨੀ ਤੌਰ ਤੇ ਅਪਰਾਧ ਨੇ, ਜਿਸ ਦੇ ਲਈ ਸਾਡੇ ਵੀ ਆਰਡਰ ਇਸ਼ੂ ਹੈ, ਜਿਹਦੇ 188 IPC ਦੀ ਪੁਰਾਣੀ ਧਾਰਾ ਹੁੰਦੀ ਸੀ, ਉਸ ਦੇ ਤਹਿਤ ਕਾਰਵਾਈ ਕੀਤੀ ਜਾ ਸਕਦੀ ਹੈ। ਤੇ ਨਾਲ ਹੀ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੀ ਨੋਰਮਸ ਹੈ, ਜਿਹਦੇ ਤਹਿਤ ਤੁਹਾਡੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ, ਜਿਸ ਦੇ ਵਿੱਚ 5000 ਰੁਪਏ ਤੱਕ ਦਾ ਫਾਈਨ ਤੇ 1 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਮੈਂ ਇਸ ਕਰਕੇ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਅਸੀਂ ਚਾਈਨਾ ਡੋਰ ਦੀ ਵਰਤੋਂ ਨਾ ਕਰੀਏ। ਅਸੀਂ ਦੇਖਦੇ ਹਾਂ ਜਿੱਥੇ ਲੋਕਾਂ ਦੀ ਜਾਨ ਦਾ ਵੀ ਨੁਕਸਾਨ ਹੁੰਦਾ ਹੈ, ਬਹੁਤ ਸਾਰੇ ਲੋਕਾਂ ਨੇ ਆਪਣੇ ਸਰੀਰ ਦੇ ਅੰਗ, ਅੱਖ ਵਗੈਰਾ ਇਹਦੇ ਵਿੱਚ ਗਵਾਈ ਹੈ। ਨਾਲ ਹੀ ਪੰਛੀਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਚਾਈਨਾ ਡੋਰ ਦੇ ਵਿੱਚ ਫਸਣ ਦੇ ਨਾਲ ਅਸੀਂ ਆਏ ਦਿਨ ਦੇਖਦੇ ਹਾਂ ਪੰਛੀਆਂ ਦੀ ਮੌਤ ਹੋ ਰਹੀ ਹੈ। ਸਾਡੀ ਨੈਤਿਕ ਜ਼ਿੰਮੇਵਾਰੀ ਵੀ ਬਣਦੀ ਹੈ ਤੇ ਕਾਨੂੰਨੀ ਤੌਰ ਤੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਚਾਈਨਾ ਡੋਰ ਦੀ ਵਰਤੋਂ ਵੀ ਨਾ ਕਰੀਏ, ਇਸ ਨੂੰ ਨਾ ਵੇਚੀਏ, ਨਾ ਹੀ ਇਸ ਨੂੰ ਸਟੋਰ ਕਰੀਏ। ਸਾਡੇ ਹਰ ਸ਼ਹਿਰ ਦੇ ਵਿੱਚ, ਆਪਣੇ ਹੁਸ਼ਿਆਰਪੁਰ ਦੇ ਵਿੱਚ ਜਿੰਨੇ ਵੀ ਸ਼ਹਿਰ ਆਉਂਦੇ ਤੇ ਜਿੰਨੇ ਵੀ ਪਿੰਡ ਆਉਂਦੇ, ਸਾਰੇ ਦੇ ਵਿੱਚ ਹੀ ਡਿਊਟੀ ਲਗਾਈ ਗਈ ਹੈ। ਪੋਲਿਊਸ਼ਨ ਕੰਟਰੋਲ ਬੋਰਡ, ਸੰਬੰਧਿਤ EO, BDPO ਤੇ ਪੁਲਿਸ ਅਫਸਰ ਇਸ ਸੰਬੰਧ ਦੇ ਵਿੱਚ ਚੈਕਿੰਗ ਵੀ ਕਰ ਰਹੇ। ਅਸੀਂ ਪਿਛਲੇ ਕੁਝ ਦਿਨਾਂ ਦੇ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਨੇ ਇੱਕ ਪਰਚਾ ਵੀ ਦਰਜ ਕਰਾਇਆ ਜਿੱਥੇ ਸਟਾਕ ਮਿਲੀ ਸੀ ਚਾਈਨਾ ਡੋਰ। ਤੇ ਅਸੀਂ ਬਿਲਕੁਲ ਨਾ ਇਸ ਤੇ ਵਰਤੋਂ ਕਰੀਏ ਤੇ ਨਾਲ ਹੀ ਔਰ ਜ਼ਿਆਦਾ ਅਵੇਅਰਨੈਸ ਵੀ ਫੈਲਾਈਏ। ਖਾਸ ਤੌਰ ਤੇ ਮੈਂ ਪੇਰੈਂਟਸ ਨੂੰ ਵੀ ਅਪੀਲ ਕਰਾਂਗੀ ਕਿ ਅਸੀਂ ਆਪਣੇ ਬੱਚਿਆਂ ਤੇ ਜ਼ਰੂਰ ਨਜ਼ਰ ਰੱਖੀਏ। ਬਸੰਤ ਦਾ ਤਿਉਹਾਰ ਇੱਕ ਖੁਸ਼ੀ ਵਾਲਾ ਤਿਉਹਾਰ ਹੈ। ਇਸ ਤਿਉਹਾਰ ਵਾਲੇ ਦਿਨ ਕਿਸੇ ਦੇ ਘਰ ਦੇ ਵਿੱਚ ਕੋਈ ਦੁੱਖ ਦਾ ਕਾਰਨ ਨਾ ਬਣੇ। Thank you.